ਸਰਦਾਰ ਹਜੂਰ ਸਿੰਘ, ਤਲਵੰਡੀ ਮਲਕ ਕੋਠਿਆਂ ਦਾ ਰਹਿਣ ਵਾਲਾ ਹਾਂ। ਤੇ ਮੈਂ ਆਪਣੀ ਫਸਲ ਜਗਦੀਸ਼ ਲਾਲ ਪੁੱਤਰ ਰਜਿੰਦਰਪਾਲ ਨੂੰ ਵੇਚਦਾ ਰਿਹਾ ਕਈ ਸਾਲ ਤੋਂ, ਘੱਟੋ ਘੱਟ ਵੀ 20-25 ਸਾਲ ਤੋਂ ਵੇਚ ਰਿਹਾ ਜੀ ਇਸ ਨੂੰ। ਤੇ ਇਸ ਨੇ ਮੇਰੇ ਨਾਲ ਬਹੁਤ ਵੱਡਾ 420 ਕੀਤੀ ਮੇਰੇ ਨਾਲ। ਤੇ ਮੇਰੇ ਵੱਲੋਂ, ਮਤਲਬ ਉਹਦੇ ਵੱਲੋਂ, ਆਹ ਜੇ ਫਾਰਮ ਦੇਖੋ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਸਹੀ ਹੈ, ਬਿਲਕੁਲ ਓਰੀਜਨਲ ਆ ਇਹਦਾ, ਇਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਤੇ ਆਹ ਦੇਖੋ, ਇਹਨੇ ਮੇਰੇ ਨਾਲ 11 ਦੇ ਵਿੱਚ ਆ ਕੇ ਮੇਰੇ ਨਾਲ ਮੈਨੂੰ ਜਾਅਲੀ ਜੇ ਫਾਰਮ ਦੇ ਦਿੱਤੇ, ਜਿਸ ਨਾਲ ਆਹ ਦੇਖੋ, ਇਹਦੇ ਆਹੀ ਜੇ ਫਾਰਮ ਨੇ ਬਿਲਕੁਲ, ਆਹ ਤੁਹਾਨੂੰ ਦਿਖਾ ਰਿਹਾ, ਆਹ ਬਿਲਕੁਲ ਡੁਪਲੀਕੇਟ ਦੇ। ਆਹ ਵੇਖੋ, ਇਹਦੇ ਤੇ ਕੋਈ ਇਹਦੀ ਦੁਕਾਨ ਦਾ ਨੰਬਰ ਨਹੀਂ, ਕੋਈ ਮੋਬਾਈਲ ਨੰਬਰ, ਕੋਈ GST number, ਕੁਛ ਵੀ ਨਹੀਂ ਹੈਗਾ। ਤੇ ਇੱਕ ਇਹ ਹੈ ਜੀ, ਇਹ ਵੀ ਹੈ, ਇਹ 11 ਦਾ ਤੇ 15 ਵਿੱਚ। ਆਹ ਦੇਖੋ, ਆਹ 15 ਦਾ ਜੀ, 15, ਤੇ ਇਹ ਵੀ ਡੁਪਲੀਕੇਟ ਜੀ। ਇਹ 31/10/15 ਦਾ ਜੀ, ਆਹ 31/10/15 ਦਾ, ਠੀਕ ਹੈ ਜੀ, ਜੋ ਕਿ ਮੇਰੇ ਕੋਲ ਪਏ ਨੇ। ਤੇ ਇਹ ਨੇ ਜੀ 19/10/11 ਦਾ। ਆਹ ਦੇਖੋ, 19/10/11 ਦਾ ਆ ਜੇ ਫਾਰਮ। ਤੇ ਇਹ ਹੈ ਜੀ 14/4/11 ਦਾ, 14/4/11 ਦਾ ਕਣਕ ਵੇਚੀ ਸੀ। ਕਣਕ ਇਹਨੇ ਫਾਰਮ ਦਾ ਨਾਂ ਹੀ ਨਹੀਂ ਪਾਇਆ ਜੀ। ਦੇਖੋ, ਇਹਦੇ ਤੇ ਕੋਈ ਸਾਈਨ ਨਹੀਂ, ਕੋਈ ਫਾਰਮ ਦਾ ਨਾਂ ਨਹੀਂ ਹੈਗਾ, ਇਹਦੇ ਤੇ ਸਾਈਨ ਵੀ ਨਹੀਂ ਕਰੇ ਜੀ ਇਹਨਾਂ ਨੇ। ਤੇ ਇੱਕ ਇਹ ਹੈ ਜੀ, ਇਹਦੇ ਤੇ ਵੀ ਦੇਖੋ, ਆਹ ਦਾ ਜੇ ਫਾਰਮ ਹੈ, ਜੇ ਫਾਰਮ ਸਹੀ ਹੈ, ਇਹਦੇ 'ਚ ਕੋਈ ਸਾਈਨ ਨਹੀਂ ਹੈਗੇ ਜੀ। ਆ ਬਿਲਕੁਲ ਦੇਖੋ ਜੀ, 15 ਦਾ ਹੈ, ਇਹ ਆਪਣਾ 31/10/15 ਦਾ ਜੀ। 31/10/15 ਨੂੰ ਮੈਨੂੰ ਦੇ ਰਿਹਾ ਇਹ ਜੇ ਫਾਰਮ, 31/10/15 ਨੂੰ ਦੇ ਰਿਹਾ, ਤਾਂ ਮੈਨੂੰ ਇਹ ਬਿਲਕੁਲ ਜੇ ਫਾਰਮ ਸਹੀ ਦੇ ਰਿਹਾ। ਆ ਦੇਖੋ, ਸਹੀ ਹੈ ਬਿਲਕੁਲ, 31/10/15 ਦਾ। ਤੇ 31/10/11 ਦਾ ਜੀ, ਸੌਰੀ, 31/10/11 ਦਾ ਬਿਲਕੁਲ ਸਹੀ ਹੈ ਜੀ ਜੇ ਫਾਰਮ। ਇਹਨੂੰ ਆਪਾਂ ਡੁਪਲੀਕੇਟ ਨਹੀਂ ਕਹਿ ਸਕਦੇ, ਬਿਲਕੁਲ ਸਹੀ ਹੈ, ਪਰ ਇਹ 'ਤੇ ਸਾਈਨ ਨਹੀਂ ਕੀਤੇ ਜੀ। ਉਸ ਤੋਂ ਬਾਅਦ 3 ਦਿਨ ਦਾ ਬਾਅਦ 'ਚ ਇਹ ਆ ਗਿਆ ਜੀ 28/10/11 ਦਾ, ਉਹ 31/10/11 ਦਾ। ਆਹ ਦੇਖੋ, ਇਹ 28/10/11 ਦਾ, 3 ਦਿਨ ਪਹਿਲਾਂ ਮੈਨੂੰ ਆਹ ਡੁਪਲੀਕੇਟ ਕੱਟ ਕੇ ਦੇ ਰਿਹਾ, ਆਹ ਡੁਪਲੀਕੇਟ 3 ਦਿਨ ਪਹਿਲਾਂ। ਤੇ ਇਹ 31/10/11 ਦਾ, ਇਹ 28/10/11 ਦਾ ਡੁਪਲੀਕੇਟ, ਤੇ ਆਹ 31/10/11 ਦਾ।
ਤੁਹਾਡੇ ਵੱਲੋਂ ਕੋਈ ਆੜ੍ਹਤੀ ਨਾਲ ਗੱਲਬਾਤ ਕੀਤੀ ਗਈ ਹੈ?
3 ਦਿਨਾਂ ਬਾਅਦ ਬਿਲਕੁਲ ਸਹੀ ਦਿੰਦਾ ਹੈ, ਪਰ ਇਹ 'ਤੇ ਵੀ ਸਾਈਨ ਨਹੀਂ, ਜਿਹੜਾ ਸਹੀ ਹੈ ਇਹ 'ਤੇ ਸਾਈਨ ਨਹੀਂ ਕੀਤੇ ਹੋਇਆ, ਦੇਖੋ।
ਤੁਹਾਡੇ ਵੱਲੋਂ ਕੋਈ ਆੜ੍ਹਤੀ ਨਾਲ ਗੱਲਬਾਤ ਕੀਤੀ ਗਈ?
ਹਾਂਜੀ, ਆੜ੍ਹਤੀ ਨਾਲ ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਉਹੀ ਦੱਸਦਾ। ਇਹਨੇ ਨਾ ਕੋਈ ਮੇਰੇ ਨਾਲ ਹਿਸਾਬ ਕਿਤਾਬ ਕੀਤਾ, ਇਹਨੇ ਜਤਨ ਨਾਮ ਦੀ ਕੰਪਨੀ ਦੀ ਮੋਹਰ ਲਾਤੀ ਜੀ। ਦੇਖੋ, ਆ ਲੱਗੀ ਹੋਈ ਹੈ। ਇਹਨੇ ਮੇਰੀ ਫਸਲ ਜਤਨ ਨਾਮ ਦੀ ਕੰਪਨੀ ਨੂੰ ਕਿਸੇ ਨੂੰ ਵੇਚਤੀ। ਆ ਦੇਖੋ, ਮੈਂ ਨਹੀਂ ਉਹਨੂੰ ਜਤਨ ਨਾਮ ਨੂੰ ਜਾਣਦਾ ਜੀ ਕੌਣ ਹੈ ਕੌਣ ਨਹੀਂ। ਤੀਜੇ ਥਾਂ ਮੇਰੀ ਇਹਨੇ ਫਸਲ ਵੇਚਤੀ। ਆਹ ਮੋਹਰ ਲੱਗੀ ਹੋਈ ਹੈ ਜੀ ਉਹਦੀ, ਆਹ ਦੇਖੋ, ਆਹ ਸਟੈਂਪ। ਜਤਨ ਨਾਮ ਦੀ ਕੰਪਨੀ ਨੂੰ ਮੈਂ ਨਹੀਂ ਜਾਣਦਾ ਜੀ। ਇਹਨੇ ਮੇਰੀ ਨਾ ਕੋਈ ਜਤਨ ਨਾਮ ਦਾ ਮੇਰੇ ਖਾਤੇ ਵਿੱਚ ਕੋਈ ਪੈਸਾ ਆਇਆ। ਜਤਨ ਨਾਮ ਦਾ ਮੇਰੇ ਖਾਤੇ ਵਿੱਚ ਕੋਈ ਪੈਸਾ ਨਹੀਂ ਆਇਆ ਮੇਰਾ। ਆਪਣਾ ਚੈੱਕ ਕਰ ਲਓ ਜੀ, ਬੈਂਕ ਬੈਲੈਂਸ ਚੈੱਕ ਕਰ ਲਓ, ਮੈਂ ਕਿਤੇ ਵੀ ਤੁਸੀਂ ਕਰ ਸਕਦੇ ਹੋ ਚੈੱਕ, ਉਹਦਾ ਕੋਈ ਪੈਸਾ ਨਹੀਂ ਜੀ ਆਇਆ ਮੇਰੇ ਕੋਲ। ਆਹ ਦੇਖੋ, ਆਹ ਜੇ ਫਾਰਮ ਇਹਨੇ ਮੇਰੇ ਨਾਲ 11 ਦੇ ਵਿੱਚ ਆ ਕੇ ਸ਼ੁਰੂ ਸ਼ੁਰੂ ਦੇ ਵਿੱਚ ਠੀਕ ਚੱਲ ਰਿਹਾ ਸੀ। ਸ਼ੁਰੂ ਸ਼ੁਰੂ ਦੇ ਵਿੱਚ ਆ ਮੈਂ ਤੁਹਾਨੂੰ ਜੇ ਫਾਰਮਾਂ 'ਚ ਉਲਝਿਆ ਪਿਆ, ਬਿਲਕੁਲ ਠੀਕ ਚੱਲ ਰਿਹਾ ਸੀਗਾ। ਤੇ ਮੈਨੂੰ 11 ਤੇ 15 ਦੇ ਵਿੱਚ ਆ ਕੇ ਮੇਰੇ ਇਹਦੇ ਪਤਾ ਨਹੀਂ ਕੀ ਦਿਲ ਅੰਦਰ ਬੇਈਮਾਨ ਆ ਗਿਆ, ਉੱਥੇ ਮੇਰੇ ਨਾਲ ਇਹਨੇ ਗੜਬੜ ਸ਼ੁਰੂ ਕਰਤੀ ਕਰਨੀ। ਤਾਂ ਮੈਂ ਚਲੋ ਇਹਨੂੰ ਬਥੇਰਾ ਕਹਿੰਦਾ ਰਿਹਾ ਵੀ ਐ ਨਾ ਕਰੋ ਤੁਸੀਂ, ਕਹਿੰਦਾ ਮੇਰਾ ਵਿਗਾੜ ਲਾ, ਕੀ ਵਿਗਾੜ ਸਕਦਾ, ਠੀਕ ਹੈ। ਉਹਦੇ ਮਤਲਬ ਉਦੋਂ ਉਹਦੀ ਹੁਣ ਡੈਥ ਹੋ ਗਈ, ਉਦੋਂ ਜਿਉਂਦਾ ਸੀਗਾ, ਜਿਉਂਦੇ ਦੇ ਵਕਤ ਹੀ ਰੌਲਾ ਸੀਗਾ ਮੇਰਾ ਲੈਣ ਦੇਣ ਦਾ ਪੈਸਿਆਂ ਦਾ, ਤਾਂ ਮੈਨੂੰ ਕੋਈ ਰਾਹ ਨਹੀਂ ਸੀ ਦੇ ਰਿਹਾ। ਤਾਂ ਮੈਂ ਕੀ ਕਰਾਂ ਜੀ, ਮੈਂ ਮਜਬੂਰ, ਮੈਂ ਫਿਰ ਇਹਦੀ ਆਹ ਸ਼ਿਕਾਇਤ ਦੇਖੋ, ਹੁਣ ਮੈਂ ਗਾਜੇਵਾਸ ਚੌਂਕੀ 'ਚ ਆ ਕਰਾਈ ਹੈ ਜੀ ਦਰਜ, ਆ ਸਾਰਾ ਕੁਝ ਲਿਖਿਆ ਜੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਇਹਨੇ ਫਿਰ ਇਨਕਮ ਟੈਕਸ ਵਿਭਾਗ ਨੂੰ ਵੀ ਲਿਖਿਆ ਜੀ, ਇਨਕਮ ਟੈਕਸ ਵਿਭਾਗ ਨੂੰ ਵੀ ਲਿਖਿਆ, ਦਿੱਲੀ, ਚੰਡੀਗੜ੍ਹ, ਪਟਿਆਲਾ, ਠੀਕ ਹੈ ਜੀ। ਤੇ ਇਸ ਨੇ ਮੇਰੇ ਨਾਲ ਬੜੀ 420 ਕੀਤੀ, ਜਿਹੜਾ ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਨੂੰ। ਨਾਲੇ ਤਾਂ ਇਹਨੇ ਆ ਦੇਖੋ, ਸਰਕਾਰ ਨੂੰ ਇਹਦੇ ਵਿੱਚ ਸਾਰਾ ਆ ਲਿਖਿਆ ਜੀ ਮੈਂ, ਸਰਕਾਰ ਨੂੰ ਇਹਨੇ ਲੱਖਾਂ ਰੁਪਈਏ ਦਾ ਚੂਨਾ ਲਾਇਆ।
ਪਤਾ ਨਹੀਂ ਹੋਰ ਕਿੰਨੇ ਜ਼ਿਮੀਂਦਾਰਾਂ ਨੂੰ ਵੀ ਇਹ ਆਪਣਾ ਧੜੇ ਦਾ ਸ਼ਿਕਾਰ ਬਣਾ ਰਿਹਾ ਹੈ। ਉਹ ਜ਼ਿਮੀਂਦਾਰ ਵੀ ਸਗੋਂ ਇਹਦੇ ਜੇ ਫਾਰਮ ਵੇਖੋ, ਇਹਨੇ ਬਹੁਤ ਵੱਡੀ ਮਤਲਬ ਗੜਬੜ ਕੀਤੀ ਹੈ ਜੀ। ਤੇ ਇਹਨੇ, ਮੈਂ ਸਰਕਾਰ ਦੇ ਬਿਲਕੁਲ ਨਾਲ ਖੜ੍ਹਿਆ ਜੀ। ਸਰਕਾਰ ਨੂੰ ਇਹਨੇ ਬਹੁਤ ਵੱਡਾ ਚੂਨਾ ਲਾਇਆ ਤੇ ਮੈਂ ਬਿਲਕੁਲ ਸਰਕਾਰ ਦੇ ਨਾਲ ਖੜ੍ਹਿਆ, ਮੈਂ ਗਵਾਹ ਪੂਰਾ ਬਿਲਕੁਲ, ਜਿੱਥੇ ਵੀ ਸਰਕਾਰ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋਗੇ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਬਣਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਇਹਦਾ ਲਾਇਸੈਂਸ ਤੱਕ ਵੀ ਕੈਂਸਲ ਕੀਤਾ ਜਾਵੇ, ਜਿੰਨਾ ਮਤਲਬ ਜਿਹੜਾ ਇਹ ਮਤਲਬ ਠੱਗੀ ਲਾਈ ਇਹਨੇ, 420 ਕੀਤੀ ਮੇਰੇ ਨਾਲ। ਮੈਂ ਘਰ ਤੋਂ ਬੇਘਰ ਹੋ ਗਿਆ। ਉਹਦੇ ਸਦਮੇ 'ਚ ਹੀ ਮੇਰੀ ਮਾਂ ਬਿਲਕੁਲ, ਆ ਤੁਸੀਂ ਆਲੇ ਦੁਆਲੇ ਤਿੰਨ ਪਿੰਡਾਂ ਨੂੰ ਵੀ ਬਿਲਕੁਲ ਕੋਈ ਉਹਨੂੰ ਬਿਮਾਰ ਨਹੀਂ ਸੀ, ਕੁਛ ਵੀ ਨਹੀਂ ਸੀ। ਇਹੀ ਟੈਨਸ਼ਨ ਦੇ ਵਿੱਚ ਵੀ ਮੁੰਡੇ ਸਿਰ ਕਰਜ਼ਾ ਦਿਖਾਤਾ ਵੀ ਇੰਨਾ ਮਤਲਬ ਇਹਨੇ ਗੜਬੜ ਕੀਤੀ, ਉਹ ਮੈਨੂੰ ਪੈਸੇ ਨਾ ਦਿੱਤੇ ਜੀ, ਉਹਦੇ ਦੇਣ ਕਰਕੇ ਮੈਂ ਕਰਜ਼ਾਈ ਹੋ ਗਿਆ, ਘਰੋਂ ਬੇਘਰ ਹੋ ਗਿਆ। ਮੇਰੀ ਮਾਂ ਵੀ ਚਲਾਣਾ ਕਰ ਬੈਠੀ ਸੀ। 15/11/24 ਨੂੰ ਮੇਰੀ ਮਾਤਾ ਜੀ ਮਤਲਬ ਹਾਰਟ ਅਟੈਕ ਹੋ ਗਿਆ ਉਹਨਾਂ ਨੂੰ, ਇਹੀ ਸਦਮਾ ਲੈ ਗਏ, ਉਹਦੇ 'ਚ ਉਹਨਾਂ ਦੀ ਡੈਥ ਹੋ ਗਈ। ਤੇ ਆ ਸਾਰੇ ਤਿੰਨ ਚਾਰ ਪਿੰਡਾਂ ਨੂੰ ਪਤਾ ਜੀ ਆਲੇ ਦੁਆਲੇ, ਬਿਲਕੁਲ ਠੀਕ ਸੀ ਉਹ, ਬਸ ਇਹਦਾ ਇਹ ਆ ਇਹਨੇ ਚੱਕਰ ਪਾ ਲਿਆ ਜੀ, ਇਹਦੇ ਵਿੱਚ ਉਹ ਮੇਰੀ ਮਾਂ ਵੀ ਡੈਥ ਹੋ ਗਈ ਜੀ। ਤੇ ਮੈਂ ਇਹਦੀ ਇਹੀ ਮੰਗ ਕਰਦਾ ਸਰਕਾਰ ਤੋਂ, ਹੱਥ ਜੋੜ ਕੇ ਪ੍ਰਸ਼ਾਸਨ ਤੋਂ, ਵੀ ਇਹਦੇ ਤੇ ਬਣਦੀ ਤੋਂ ਮਤਲਬ ਸਾਰਾ ਪੱਖ ਜਾਣ ਕੇ ਇਹਨੂੰ ਬਣਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਮੇਰੇ ਨਾਲ ਇਹਨੇ 420 ਦਾ 20 ਕੀਤੀ ਹੈ ਜੀ। ਹੁਣ ਤੁਸੀਂ ਜੇ ਫਾਰਮ ਦੇਖੋ, ਮੇਰੇ ਕੋਲ ਪ੍ਰੂਫ ਸਾਰੇ ਪਏ ਨੇ। ਮੈਂ ਬਿਲਕੁਲ, ਮੇਰੇ ਕੋਲ ਕੱਲਾ ਕੱਲਾ ਪ੍ਰੂਫ ਪਿਆ ਹੈ। ਜੇ ਇਹਦੇ ਖਿਲਾਫ ਸਾਰੀ ਜੋ ਵੀ ਮੇਰੇ ਕੋਲ ਸਾਰੇ ਸਾਂਭੇ ਪਏ ਆ ਮੇਰੇ, ਜਿੰਨੇ ਵੀ ਜੇ ਫਾਰਮ ਨੇ ਟੋਟਲ ਮੈਂ ਤੁਹਾਨੂੰ ਸਾਰੇ ਵਿਖਾਤੇ ਜੀ, ਮੈਂ ਸਾਰੇ ਸਾਂਭੇ ਪਏ ਨੇ ਤੇ ਇਹਦੇ ਤੇ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਦੇਖੋ, 3 ਦਿਨ ਪਹਿਲਾਂ ਠੀਕ ਦੇ ਰਿਹਾ, 3 ਦਿਨ ਬਾਅਦ ਗਲਤ ਦੇ ਰਿਹਾ, 15 ਚ ਆ ਕੇ ਫੇਰ ਗਲਤ ਦੇ ਰਿਹਾ। ਤੇ ਮੈਨੂੰ ਇਹ ਜੇ ਫਾਰਮ ਇਹਨੇ ਕਿਉਂ ਦਿੱਤੇ? ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਪਹਿਲਾਂ ਮੇਰੇ ਨਾਲ ਠੀਕ ਚੱਲਦਾ, ਪਹਿਲਾਂ ਵਾਲੇ ਵੀ ਤੁਹਾਨੂੰ ਦਿਖਾਇਆ ਬਿਲਕੁਲ। ਆ ਦੇਖੋ, ਅੱਜ ਓਕੇ ਹੈ ਜੀ। ਮੈਂ ਇਹਨੂੰ ਕਿਉਂ ਕਹਿਦਾ, ਜਿਹੜੀ ਚੀਜ਼ ਸਹੀ ਹੈ ਤਾਂ ਉਹ ਸਹੀ ਹੈ ਬਿਲਕੁਲ। ਆ ਦੇਖੋ, ਆ ਸਾਰਾ ਤੁਸੀਂ ਦੇਖ ਲਓ, ਇਹ ਆ ਜੀ 21/10/15 ਦਾ, 21/10/15 ਦਾ ਬਿਲਕੁਲ ਸਹੀ ਹੈ। ਤੇ ਜਿਹੜਾ ਇਹਨੇ ਇਹਦੇ ਵਿੱਚ ਹੀ ਆ ਕੇ 15 ਦੇ ਵਿੱਚ ਜਿਹੜੀ ਗੜਬੜ ਕੀਤੀ, 31/10/15 ਦਾ, ਆ ਦੇਖੋ, 31/10/15 ਦਾ ਇਹ ਡੁਪਲੀਕੇਟ, ਠੀਕ ਹੈ ਜੀ। ਇਹਦੇ ਵਿੱਚ ਹੋਰ ਸੀ ਇੱਕ, ਬਸ।
9/11/15 ਦਾ, ਇਹ ਵੀ ਡੁਪਲੀਕੇਟ। ਆਹ ਦੇਖੋ, ਇਹ ਵੀ ਨਹੀਂ ਕੋਈ ਇਹਦੇ ਤੇ ਦੁਕਾਨ ਦਾ ਨਾਮ ਨਹੀਂ, ਕੋਈ ਇਹਦੇ ਤੇ ਮੋਬਾਈਲ ਨੰਬਰ ਨਹੀਂ, ਕੋਈ GST number ਨਹੀਂ। ਆਹ ਜੇ ਫਾਰਮ ਹੈ, ਆਹ ਤੁਸੀਂ ਆਪ ਦੇਖੋ ਸਾਰੀ। ਮੈਂ ਤਾਂ ਨਾ ਵੀ ਜਿੱਥੇ ਤੱਕ ਮੇਰੀ ਇਹ ਵੀਡੀਓ ਜਾਵੇ, ਸਾਰੇ ਦੇਖੋ ਇਹਨੂੰ ਗੌਰ ਨਾਲ। ਆਹ ਜੇ ਫਾਰਮ ਹੈ, ਇਹਨੂੰ ਕੌਣ ਕਹੇਗਾ ਜੇ ਫਾਰਮ? ਤੁਸੀਂ ਸਿਆਣੇ ਇਹਨੂੰ ਸਮਝਦਾਰ ਵੀ ਵੇਖਣਗੇ, ਸਾਰੇ ਵੇਖੋ ਇਹਨੂੰ ਗੌਰ ਨਾਲ। ਆਹ ਜੇ ਫਾਰਮ ਹੈ ਤੇ ਆਹ ਜੇ ਫਾਰਮ ਹੈ ਇਹਦਾ। ਇੱਕ ਇੱਕ ਮੈਂ ਤੁਹਾਨੂੰ ਸਹੀ ਵੀ ਦਿਖਾ ਦਿੰਦਾ ਨਾਲ। ਆਹ ਸਹੀ ਹੈ ਬਿਲਕੁਲ। ਆਹ ਦੇਖੋ, ਆਹ ਬਿਲਕੁਲ ਸਹੀ ਹੈ ਜੀ। ਆਹ ਇੱਧਰ ਸੱਜੇ ਹੱਥ ਵਾਲਾ ਆਹ ਦੇਖੋ ਤੇ ਇਹ ਦੇਖੋ, ਇਹਦੇ 'ਚ ਕੀ ਫਰਕ ਹੈ। ਇਹ ਚੰਗੀ ਤਰ੍ਹਾਂ ਮੇਰੀ ਇਹ ਸਾਰਾ ਤੁਸੀਂ ਦੇਖੋ ਤਾਂ ਇਹ ਤੇ ਬਣਦੀ ਤੋਂ ਬਣਦੀ ਸਰਕਾਰ ਛੇਤੀ ਐਕਸ਼ਨ ਲਵੇ, ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ। ਮੈਂ ਸਰਕਾਰ ਦੇ ਨਾਲ ਖੜਿਆ, ਬਿਲਕੁਲ ਹਿੱਕ ਠੋਕ ਕੇ ਨਾਲ ਖੜਿਆ। ਮੈਂ ਅਗਵਾ ਹਾਂ ਸਰਕਾਰ ਦਾ ਇਸ ਟਾਈਮ। ਮੈਨੂੰ ਜਿੱਥੇ ਵੀ ਬੁਲਾਓਗੇ ਮੈਂ ਹਾਜ਼ਰ ਹਾਂ, ਆਉਣ ਨੂੰ ਹਾਜ਼ਰ ਹਾਂ, ਪਰ ਇਹਨੂੰ ਸਜ਼ਾ ਦਿੱਤੀ ਜਾਵੇ, ਇਹਦੀ ਬਣਦੀ ਹੈ ਤੇ ਵੱਧ ਤੋਂ ਵੱਧ ਇਹਨੂੰ ਜੇਲ੍ਹ 'ਚ ਸੁੱਟਿਆ ਜਾਵੇ। ਇਹੋ ਜਿਹੇ ਪਤਾ ਨਹੀਂ ਹੋਰ ਕਿੰਨੇ ਕੁ ਕਿਸਾਨਾਂ ਨਾਲ ਇਹਨੇ, ਮੇਰੇ ਵਰਗੇ ਹੋਰ ਕਿਸਾਨਾਂ ਨਾਲ ਕਿੰਨਿਆਂ ਕੁ ਨਾਲ ਪਤਾ ਨਹੀਂ ਧੋਖਾਧੜੀ ਕੀਤੀ ਹੈ ਜੀ ਇਹਨੇ। ਤਾਂ ਮੈਨੂੰ ਇਨਸਾਫ ਦਿੱਤਾ ਜਾਵੇ, ਮੈਂ ਇਹੀ ਸਰਕਾਰ ਤੋਂ ਮੰਗ ਕਰਦਾ ਜੀ। ਮੈਂ ਆਪਣੇ ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਸਾਰਿਆਂ ਨੂੰ ਦੱਸਤਾ ਜੀ, ਪ੍ਰਧਾਨਾਂ ਨੂੰ, ਜਿੰਨੇ ਵੀ ਪ੍ਰਧਾਨ ਨੇ, ਆਪਣਾ ਨਿਸ਼ਾਨ ਸਿੰਘ ਪ੍ਰਧਾਨ ਜੀ ਹੋ ਗਏ ਸੰਧੂ ਤਲਵੰਡੀ ਮਲਕ, ਤੇ ਸਰਦਾਰ ਗੁਰਮੀਤ ਸਿੰਘ ਭੱਟੀਵਾਲ ਤੇ ਸਰਦਾਰ ਮਨਜੀਤ ਸਿੰਘ ਘਰਾਚੋਂ ਨੂੰ, ਇਹਨਾਂ ਨੂੰ ਸਾਰਾ ਇਹ ਦਿਖਾ ਚੁੱਕੇ ਆ ਜੀ। ਆਪਣੇ ਜੇ ਫਾਰਮ ਸਾਰਾ ਕੁਝ ਦਿਖਾਤਾ। ਉਹ ਕਹਿੰਦੇ ਵੀ ਅਸੀਂ ਤੇਰੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਅਸੀਂ ਤੇਰੇ ਨਾਲ ਤੈਨੂੰ ਇਨਸਾਫ ਦਿਵਾਵਾਂਗੇ। ਮੈਂ ਉਹਨਾਂ ਨੂੰ ਸਾਰਾ ਕੁਝ ਇਹ ਦੱਸ ਬੈਠਾ ਜੀ, ਸਾਰਾ ਕੁਝ ਵਿਖਾ ਬੈਠਾ ਤਿੰਨੇ ਪ੍ਰਧਾਨਾਂ ਨੂੰ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਚਲੋ ਉਹਨਾਂ ਨੂੰ ਕਹਿੰਦੇ ਤੇਰੇ ਨਾਲ ਖੜ੍ਹੇ ਹਾਂ ਅਸੀਂ ਤੇ ਤੈਨੂੰ ਇਨਸਾਫ ਦਿਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।